ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮੇਸ਼ਵਰ ਦਵਾਰ ਦੇ ਮੁਖੀ ਭਾਈ Ranjit singh ਢੱਡਰੀਆਂ ਵਾਲੇ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੀਤਾ ਜਾਵੇਗਾ ਤਲਬ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੰਗਣ ਮਾਫੀ, ਜੇਕਰ ਉਹਨਾਂ ਨੇ ਸਿੱਖ ਧਰਮ ਦਾ ਪ੍ਰਚਾਰ ਕਰਨਾ ਹੈ ਤਾਂ। ਜੇਕਰ ਸਿੱਖ ਧਰਮ ਦਾ ਪ੍ਰਚਾਰ ਨਹੀਂ ਕਰਨਾ ਚਾਹੁੰਦੇ ਤਾਂ ਫਿਰ ਉਹਨਾਂ ਨੂੰ ਆਪਣੀ ਮਰਜ਼ੀ ਕਰ ਲੈਣੀ ਚਾਹੀਦੀ ਹੈ। ਇਸ ਦੇ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੱਡਾ ਬਿਆਨ ਦੇ ਕੇ ਢੱਡਰੀਆਂ ਵਾਲੇ ਨੂੰ ਅਕਾਲ ਤਖਤ ਤਲਬ ਕਰਨ ਦੀ ਮੰਗ ਕੀਤੀ ਹੈ। ਕੀ ਇਹ ਪੂਰਾ ਮਾਮਲਾ, ਕਿਉਂ ਉਹਨਾਂ ਨੂੰ ਤਲਬ ਕੀਤਾ ਜਾ ਰਿਹਾ ਹੈ? ਜੋ ਕਿ ਸੰਤ Ranjit singh ਢੱਡਰੀਆਂ ਵਾਲੇ ਦਾ ਪਟਿਆਲਾ ਦੇ ਪਿੰਡ ਸ਼ੇਖੂਪੁਰਾ ਵਿੱਚ ਗੁਰਦੁਆਰਾ ਸਾਹਿਬ ਪਰਮੇਸ਼ਵਰ ਦੁਆਰੇ ਕਰੋੜਾਂ ਰੁਪਈਆਂ ਦੀ ਜਾਇਦਾਦ ਦੇ ਮਾਲਕ ਨੇ ਢੱਡਰੀਆਂ ਵਾਲੇ। ਸੰਗਤਾਂ ਨੂੰ ਕੀਰਤਨ ਨਾਲ ਜੋ ਕਰਕੇ, ਕੀਰਤਨ ਕਰਕੇ ਤੇ ਗੁਰੂ ਵਾਲਾ ਬਣਾਉਂਦੇ ਨੇ, ਅੰਮ੍ਰਿਤ ਸੰਚਾਰ ਕਰਾਉਂਦੇ ਨੇ। ਹਰ ਸੰਗਰਾਂਦ, ਹਰ ਮੱਸਿਆ ਨੂੰ ਬਹੁਤ ਸਾਰੇ ਲੋਕ ਪਰਮੇਸ਼ਵਰ ਦਵਾਰ ਨਤਮਸਤਕ ਹੁੰਦੇ ਨੇ। ਪਰ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦਾ ਜੋ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਭੰਡੀ ਪ੍ਰਚਾਰ ਹੋਇਆ, ਮੀਡੀਆ ਦੇ ਉੱਪਰ ਉਹਨਾਂ ਦਾ ਜਿਹੜੇ ਸੰਗੀਨ ਇਲਜ਼ਾਮ ਲੱਗੇ, ਜਦੋਂ ਵਿਦੇਸ਼ ਵਿੱਚ ਜਾਂਦੇ ਨੇ ਉੱਥੇ ਵੀ ਉਹਨਾਂ ਦੇ ਉੱਪਰ ਇਲਜ਼ਾਮ ਲੱਗਦੇ ਸੀ। ਸੋ ਇਸੇ ਕਰਕੇ ਢੱਡਰੀਆਂ ਵਾਲੇ ਨੇ ਜੋ ਆਪਣਾ ਨਗਰ ਕੀਰਤਨ ਪ੍ਰਚਾਰ ਉਹ ਥੋੜ੍ਹਾ ਜਿਹਾ ਘੱਟ ਕੀਤੇ। ਅਕਾਲੀ ਸਰਕਾਰ ਦੇ ਸਮੇਂ ਢੱਡਰੀਆਂ ਵਾਲੇ ਦੇ ਉੱਪਰ ਅਟੈਕ ਹੁੰਦਾ ਹੈ, ਗੋਲੀਆਂ ਚੱਲਦੀਆਂ ਨੇ ਬੁੱਢੇ ਦਰਿਆ ਵਾਲੇ ਪੁਲ ਦੇ ਉੱਪਰ। ਜਦੋਂ ਆਪਣੇ ਇੱਕ ਜਥੇ ਦੇ ਨਾਲ ਜਾ ਰਹੇ ਸੀ ਤਾਂ ਉਹਨਾਂ ਦੀ ਗੱਡੀ ਦੇ ਉੱਪਰ ਗੋਲੀਆਂ ਦੀ ਵਾਛੜ ਕਰ ਦਿੱਤੀ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਇੱਕ ਉਹਨਾਂ ਦਾ ਸਾਥੀ ਸ਼ਹੀਦ ਹੋ ਜਾਂਦਾ ਹੈ। ਉਹ ਢੱਡਰੀਆਂ ਵਾਲੇ ਵਾਲ-ਵਾਲ ਬਚ ਜਾਂਦੇ ਨੇ। ਉਸ ਤੋਂ ਬਾਅਦ ਨਾ ਤਾਂ ਉਹ ਦੋਸ਼ੀਆਂ ਨੂੰ ਫੜਿਆ ਗਿਆ, ਨਾ ਹੀ ਕੋਈ ਕਾਰਵਾਈ ਹੋਈ। ਔਰ ਉਹ ਵਾਰ-ਵਾਰ ਇੱਕੋ ਗੱਲ ਆਖਦੇ ਸੀ ਕਿ ਅਕਾਲੀ ਸਰਕਾਰ, ਜਿਹੜਾ ਕਿ ਇੱਕ ਬਹੁਤ ਵੱਡਾ ਲੀਡਰ ਹੈ, ਉਸਦੇ ਕਹਿਣ ਤੇ ਇਹ ਸਭ ਕੁਝ ਹੋਇਆ। ਸੋ ਪਰਮੇਸ਼ਵਰ ਦਵਾਰ ਦੇ ਵਿੱਚ ਹੀ ਉਹ ਕੈਦ ਹੋ ਕੇ ਰਹਿ ਗਏ। ਉਹਨਾਂ ਦੇ ਵੱਲੋਂ ਕੋਈ ਵੀ ਅੱਗੇ ਵੱਖ-ਵੱਖ ਪੰਜਾਬ ਵਿੱਚ ਪ੍ਰਚਾਰ ਕਰਨਾ ਬੰਦ ਕਰ ਦਿੱਤਾ। ਲੇਕਿਨ ਕੱਲ੍ਹ ਉਹਨਾਂ ਨੇ ਫਿਰ ਕਪੂਰਥਲਾ ਦੇ ਨਡਾਲਾ ਪਿੰਡ ਦੇ ਵਿੱਚ, ਜਿੱਥੇ ਇੱਕ ਹੋਰ ਗੁਰਦੁਆਰਾ ਸਾਹਿਬ ਗੁਰੂ ਘਰ ਪਰਮੇਸ਼ਵਰ ਦਵਾਰ ਵਾਂਗ ਹੀ ਓਪਨ ਕੀਤਾ ਹੈ। ਸੋ ਉਸ ਤੋਂ ਬਾਅਦ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮਾਫੀ ਮੰਗਣ ਵਾਸਤੇ ਜੋ ਸਲਾਹ ਦਿੱਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਆ ਕੇ ਮਾਫੀ ਮੰਗੋ ਤਾਂ ਕਿ ਤੁਸੀਂ ਫਿਰ ਸਿੱਖੀ ਦਾ ਪ੍ਰਚਾਰ ਕਰ ਸਕੋ, ਜੋ ਕਿ ਤੁਹਾਡੇ ਤੇ ਸੰਗੀਨ ਇਲਜ਼ਾਮ ਲੱਗੇ ਸੀ ਪਿਛਲੇ ਦਿਨਾਂ ਦੇ ਵਿੱਚ, ਜੋ ਉਹਨਾਂ ਦੇ ਉੱਪਰ ਪਰਮੇਸ਼ਵਰ ਦਵਾਰ ਦੇ ਵਿੱਚ ਇੱਕ ਕੁੜੀ ਦਾ ਕਤਲ ਹੋ ਜਾਂਦਾ ਹੈ, ਉਸ ਦੇ ਬਹੁਤ ਸਾਰੀਆਂ ਵੀਡੀਓ ਵੀ ਆਈਆਂ ਸੀ। ਸੋ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਭੰਡੀ ਪ੍ਰਚਾਰ ਹੋਇਆ ਸੀ ਢੱਡਰੀਆਂ ਵਾਲੇ ਦਾ, ਜਿਸ ਨੂੰ ਲੈ ਕੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਤੁਸੀਂ ਸਿੱਖੀ ਧਰਮ ਦਾ ਪ੍ਰਚਾਰ ਵਧੀਆ ਢੰਗ ਨਾਲ ਕਰ ਰਹੇ ਜੇ, ਪਰ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਪੁਰਦ ਹੋ ਕੇ ਹੀ ਸਭ ਕੁਝ ਕਰਨਾ ਚਾਹੀਦਾ ਹੈ। ਜੋ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆ ਕੇ ਤੁਸੀਂ ਨਤਮਸਤਕ ਹੋ, ਪਿਛਲੇ ਸਾਰੇ ਮਾਫੀ ਮੰਗੋ ਤੇ ਫਿਰ ਆਪਣਾ ਧਰਮ ਪ੍ਰਚਾਰ ਕਰੋ, ਨਹੀਂ ਤਾਂ ਤੁਹਾਡਾ ਧਰਮ ਪ੍ਰਚਾਰ ਜਿਹੜਾ ਅਜਾਈਂ ਏ, ਤੁਹਾਨੂੰ ਸਿੱਖ ਕੌਮ ਦੇ ਵੱਲੋਂ ਪ੍ਰਵਾਨ ਨਹੀਂ ਕੀਤਾ ਜਾ ਰਿਹਾ। ਜਿਸ ਨੂੰ ਲੈ ਕੇ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਇਹ ਸਲਾਹ ਦਿੱਤੀ ਗਈ ਏ ਜੋ ਢੱਡਰੀਆਂ ਵਾਲੇ ਨੂੰ ਤਲਬ ਕਰਨ ਦੀ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਮਾਫੀ ਮੰਗੋ ਔਰ ਤੁਹਾਨੂੰ ਸੇਵਾ ਲੱਗੇਗੀ, ਉਹ ਸੇਵਾ ਪੂਰੀ ਕਰਨ ਤੋਂ ਬਾਅਦ ਫਿਰ ਤੁਸੀਂ ਜੋ ਸਿੱਖ ਕੌਮ ਦਾ ਪ੍ਰਚਾਰ ਕਰ ਸਕਦੇ ਜੇ, ਫਿਰ ਤੁਸੀਂ ਅੰਮ੍ਰਿਤ ਪ੍ਰਚਾਰ ਕਰਵਾ ਸਕਦੇ ਜੇ, ਅੰਮ੍ਰਿਤ ਸੰਚਾਰ ਕਰਵਾ ਸਕਦੇ ਜੇ।